ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਬੈਲ ਆਈਕਨ ਤੇ ਕਲਿੱਕ ਕਰ ਲਓ ਤਾਂ ਜੋ ਸਾਡੀ ਹਰ ਇੱਕ ਲੇਟੈਸਟ ਤੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਨੇ ਮੇਰੇ ਸੱਜੇ ਖੱਬੇ ਤੈਨੂੰ ਭਾਬੀ ਭਾਬੀ, ਮੇਰੇ ਸੱਜੇ ਖੱਬੇ ਤੈਨੂੰ ਭੈਣ ਦਾ ਦਰਜਾ ਦੇਣ ਜਿਹੜੇ, ਹਰ ਵੇਲੇ ਹੱਸਦੇ ਰਹਿਣ ਜਿਹੜੇ। ਵੇਖ ਭਾਖੜੇ ਦੇ ਬੰਨ ਵਾਂਗੂ ਅੱਜ ਵੀ ਖੜੇ ਆ ਜਿਹੜੇ ਪੱਤੇ ਮੌਸਮੀ ਝੜ ਗਏ ਨੀ। ਵੇਖ ਭਾਖੜੇ ਦੇ ਬੰਨ ਵਾਂਗੂ ਅੱਜ ਵੀ ਖੜੇ ਆ ਸੀ ਜਿਹੜੇ ਪੱਤੇ ਮੌਸਮੀ ਝੜ ਗਏ ਨੀ। ਸੋ ਸਾਡੇ ਸਾਡੀ ਇੰਡਸਟਰੀ ਦੇ ਵਿੱਚੋਂ ਸਾਡਾ ਭਰਾ ਨੌਜਵਾਨ ਨਵੀਂ, ਕਿੱਦਾਂ ਮਿੱਤਰਾ, ਠੀਕ ਠਾਕ ਹੋ? ਪਰਿਵਾਰ ਠੀਕ ਹੈ? ਇੱਕ ਵਾਰੀ ਤਾੜੀ ਮਾਰੋ ਨਵੀ ਦੇ ਨਾਂ ਤੇ ਸਾਰੇ ਜਾਣੇ। ਤੁਹਾਡੇ ਅੰਮ੍ਰਿਤਸਰ ਤੋਂ ਹੈ। ਕੋਈ ਵੀ ਆਰਟਿਸਟ ਉੱਠਦਾ, ਉਹਨੂੰ ਪਿਆਰ ਦਿਆ ਕਰੋ, ਤਾਂ ਹੀ ਬੰਦਾ ਵੱਡਾ ਹੁੰਦਾ। ਸ਼ੁਰੂਆਤ ਹੁੰਦੀ ਹੈ ਤੇ ਕਿੱਥੇ ਜਾ ਕੇ ਕਿਹਨੇ ਹੱਥ ਪਾ ਲੈਣਾ ਇਹ ਕੁਝ ਨਹੀਂ ਪਤਾ। ਤੇ ਮਾਣ ਕਰਨਾ ਚਾਹੀਦਾ ਸਾਨੂੰ ਆਪਦੇ ਆਪਦੇ ਏਰੀਏ ਤੇ ਵੀ, ਆਪਦੇ ਸਾਰਾ ਪੰਜਾਬ ਹੀ ਆਪਦਾ, ਪਰ ਜਿਹੜਾ ਤੁਹਾਡਾ ਕੋਈ ਆਪਦਾ ਆਰਟਿਸਟ ਹੋਵੇ ਉਸ ਤੇ ਮਾਣ ਕਰੀਦਾ ਹੁੰਦਾ। ਮੈਂ ਇੱਕ ਹੰਬਲ ਰਿਕੁਐਸਟ ਆ ਵੀਰੇ ਵੀ ਜੇ ਥੋੜੀ ਥੋੜੀ ਸਪੇਸ ਬਣ ਜਾਊ ਨਾ, ਫਿਰ ਖੁੱਲਣ ਜਿਹਦਾ ਸਵਾਦ ਆ ਜਾਂਦਾ, ਤੁਹਾਨੂੰ ਵੀ ਗਾਂਹ ਵਾਲਿਆਂ ਨੂੰ ਸਵਾਦ ਆ ਜਾਊਗਾ। ਵਾਰੀ ਜੀ ਨਾਲ ਗਾਂਹ ਆ ਕੇ ਤੇ ਫਿਰ ਮੇਰਾ ਭਰਾ ਜੇ ਪਿੱਛੇ ਹੋ ਜਾ ਕਰੋਗੇ। ਬਾਕੀ ਜੇ ਤੁਹਾਨੂੰ ਹਾਂਜੀ ਥੋੜੀ ਜਿਹੀ ਬੇਨਤੀ ਆ, ਨਹੀਂ ਨਹੀਂ ਕੋਈ ਨਹੀਂ, ਥੱਲੇ ਵਾਲੀ ਕੋਈ ਗੱਲ ਵੀ ਨਹੀਂ, ਤੁਸੀਂ ਬਸ ਮੈਨੇਜ ਹੀ ਕਰ ਲਓਗੇ। ਵਾਰੀ ਨਾਲ ਅੱਗੇ ਆ ਗਏ ਤੇ ਫਿਰ ਪਿੱਛੇ ਨੂੰ ਹੋ ਗਏ, ਕਿਉਂਕਿ ਇਹ ਤਾਂ ਮਾਹੌਲ ਖਰਾਬ ਹੋ ਜਾਂਦਾ ਵੀ ਛੇਤੀ ਮੇਲਾ ਹਿੱਲ ਜਾਂਦਾ। ਹਜੇ ਤਾਂ ਸ਼ੁਰੂਆਤ ਹੈ। ਰਲਵੇਂ ਮਿਲਵੇਂ ਜੇ ਗਾਣੇ ਗਾਉਂਦੇ ਆ, ਇਹ ਗਾਣਾ ਬਾਅਦ ਚ ਗਾ ਲਾਂਗੇ। ਤੇਰੇ ਨੈਣਾਂ ਦੇ ਆ ਠੇਕਿਆਂ 'ਚ ਜਾ ਡੁੱਬਿਆ ਮੁੰਡਾ ਸੱਤ ਪੱਤਨਾਂ ਦਾ ਦਾਰੂ। ਬਾਕੀ ਪ੍ਰਬੰਧ ਬਹੁਤ ਸੋਹਣਾ ਕੀਤਾ, ਗਰਮੀ ਦੇ ਵਿੱਚ ਸਪੈਸ਼ਲ ਜਿਹੜਾ ਟੈਂਟ ਲਾਇਆ, ਵਧੀਆ ਗੱਲ ਆ, ਨਹੀਂ ਤਾਂ ਮੇਲਿਆਂ ਤੇ ਇੰਨਾ ਮਿਲਦਾ ਨਹੀਂ ਹੁੰਦਾ, ਅਕਸਰ ਬੰਦਾ ਗਰਮੀ 'ਚ ਹੀ ਰਹਿ ਜਾਂਦਾ। ਹਾਂ ਦੱਸ ਦੱਸ ਕਿਹੜਾ ਸੋਨਾ ਹੈ? ਹੈ ਅੱਛਾ, ਤੂੰ ਜਿੰਨੇ ਪਾਣੀ 'ਚ ਬੱਲਿਆ ਉਨੇ ਜੱਟ ਨੇ ਪੀਤੇ ਆ। ਇੱਥੇ ਰੱਖ, ਆ ਨਹੀਂ ਮੈਂ ਦੱਸ ਸਕਦਾ ਤੂੰ ਹੁਣ ਕਰ ਗਿਆ ਸਾਈਨ। ਅਗਲੀ ਐਲਬਮ ਆ ਰਹੀ ਹੈ ਜਿਹਦਾ ਨਾਮ ਆ ਸਰਕਸ, ਅਗਲੇ ਮਹੀਨੇ ਆ ਜਾਊਗੀ। ਸਾਰੇ ਥੱਲੇ ਬਹਿ ਜਾਓ ਤਾਂ ਬਾਹਲੀ ਵਧੀਆ ਗੱਲ ਆ। ਲਓ ਤੁਸੀਂ ਬੋਲੋ, ਦੱਸੋ ਤੁਸੀਂ।
ਜਿੰਨੇ ਮੇਰੇ ਭਰਾ ਸਟੇਜ ਤੇ ਖਲੋਤੇ ਆ, ਆਪਾਂ ਬਹਿ ਜਾਈਏ ਇੱਕ ਥਾਂ ਤੇ, ਇੱਥੇ ਬਹਿ ਜਾਈਏ। ਆਪਾਂ ਰਹਿਣਾ ਸਟੇਜ ਤੇ ਹੀ ਆ, ਕੋਈ ਨਹੀਂ, ਆਪਾਂ ਕਿਸੇ ਨੂੰ ਨਾਰਾਜ਼ ਨਹੀਂ ਕਰਦੇ, ਪਰ ਬਹਿ ਜਾਈਏ। ਬਹਿ ਕੇ ਵੇਖਾਂਗੇ, ਵਧੀਆ ਲੱਗੂਗਾ। ਜਿਹੜਾ ਹਵਾ ਥੋੜੀ ਬਹੁਤੀ ਕ੍ਰਾਸ ਹੁੰਦੀ ਜਾਊਗੀ। ਲਾਈਵ ਵਾਲੇ ਵੀਰ ਨੂੰ ਬੇਨਤੀ ਹੈ ਕਿ ਲਾਈਵ ਬੰਦ ਹੋਇਆ ਏ, ਇਹਨੂੰ ਥੋੜਾ ਜਿਹਾ ਵੇਖਣ। ਜਿਹੜੇ ਸਾਡੇ ਜਿੰਨੇ ਵੀ ਵੀਰ ਭਰਾ ਬਾਹਰ ਬੈਠੇ ਆ, ਹੋਰ ਜਿਹੜੇ ਘਰਾਂ 'ਚ ਬਹਿ ਕੇ ਲਾਈਵ ਵੇਖਣ ਡੇ ਆ, ਉਹ ਕਹਿਣ ਡੇ ਕਿ ਲਾਈਵ ਬੰਦ ਆ।
ਇਹਦਾ ਥੋੜ੍ਹਾ ਜਿਹਾ ਸਿਸਟਮ ਸਹੀ ਕਰਕੇ ਸਾਰੇ ਗਰਾਊਂਡ ਵਿਖਾਓ ਤੇ ਇੱਥੇ ਫੋਕਸ ਕਰੋ ਸਿੱਪੀ ਵੀਰ ਤੇ, ਤਾਂ ਜੋ ਆਪਣੇ ਜਿਹੜੇ ਭਰਾ ਵੇਖਣ ਦੇ ਲਾਈਵ ਸਾਰੇ ਵੇਖ ਸਕਣ। ਤੇ ਥੋੜ੍ਹੀ ਜਿਹੀ ਵੀਰ ਜੀ ਬਹਿ ਜਾਈਏ ਆਪਾਂ ਇੱਕ ਥਾਂ ਤੇ, ਤਾਂ ਜੋ ਹਵਾ ਥੋੜ੍ਹੀ ਬਹੁਤੀ ਕ੍ਰੋਸ ਹੋ ਜੇ। ਆਪਾਂ ਦੋ ਢਾਈ ਘੰਟੇ ਲਵਾਉਣੇ ਆ ਵੀਰ ਕੋ, ਤੇ ਜਾਂ ਘੰਟਾ ਡੇਢ ਘੰਟਾ ਮੁੜ ਕੇ ਲੱਗਣਾ, ਕਿਉਂ ਵੀ ਗਰਮੀ ਬੜੀ ਆ, ਤਾਂ ਆਪਾਂ ਦੋ ਢਾਈ ਘੰਟੇ ਲਾਉਣੇ ਤੇ ਆਪਾਂ ਬਹਿ ਜਾਈਏ। ਆਜੋ ਵੀਰ ਜੀ।
ਵਾਹ ਜੀ ਵਾਹ, ਜੇਕਰ ਮੇਲੇ ਦਾ ਆਨੰਦ ਆਵੇ ਤਾਂ ਇੱਕ ਵਾਰ ਜ਼ੋਰਦਾਰ ਤਾੜੀਆਂ ਲਗਾ ਦਿਓ ਸਾਰੇ ਜਣੇ। ਮੈਂ ਕਿਹਾ ਦੇਖ ਲਓ ਕਿੰਨਾ ਕਰਾਊਡ ਹੈ, ਪਰ ਤਾੜੀ ਦੀ ਆਵਾਜ਼ ਬੜੀ ਘੱਟ ਆਈ ਮੇਰੇ ਵੀਰ ਜੀ। ਸਾਰੇ ਜਣੇ ਜ਼ੋਰਦਾਰ ਤਾੜੀ, ਪੰਜਾਬੀਆਂ ਵਾਲੀ ਤਾੜੀ ਪਤਾ ਲੱਗਣਾ ਚਾਹੀਦਾ ਹੈ। ਔਰ ਇੱਕ ਮੇਰੇ ਵੀਰ ਦਾ ਮੋਬਾਈਲ ਇਸ ਮੇਲੇ ਦੇ ਉੱਤੇ ਗੁੰਮ ਗਿਆ ਜਾਂ ਡਿੱਗ ਗਿਆ ਤੇ ਜਾਂ ਕੋਈ ਵੀਰ ਦਿਹਾੜੀ ਪਾ ਗਿਆ, ਸੋ ਉਸ ਨੂੰ ਬੇਨਤੀ ਹੈ ਤੇ ਸਾਡੇ ਤੱਕ ਪਹੁੰਚਦਾ ਕਰ ਦਿਓ, ਕਿਉਂਕਿ ਦੇਖੋ ਫੋਨ ਬੜਾ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਫੋਨ ਤਾਂ ਇੱਕ ਘੰਟੇ ਲਈ ਵੈਸੇ ਹੀ ਬੰਦ ਹੋ ਜਾਵੇ ਤੇ ਬੰਦਾ ਅੱਧਾ ਬਿਮਾਰ ਹੈ, ਤੇ ਉਸ ਵੀਰ ਦਾ ਤਾਂ ਜਦ ਤੱਕ ਕਿਸੇ ਨੇ ਚੁੱਕ ਲਿਆ ਜਾਂ ਕੱਢ ਲਿਆ ਜਾਂ ਡਿੱਗ ਗਿਆ। ਸੋ ਜਿਸ ਵੀ ਵੀਰ ਦੇ ਕੋਲ ਹੋਵੇ ਉਸ ਨੂੰ ਸਪੈਸ਼ਲ ਇਨਾਮ ਕਮੇਟੀ ਵੱਲੋਂ ਦਿੱਤਾ ਜਾਊਗਾ ਔਰ ਸਾਡੇ ਤੱਕ ਪਹੁੰਚਦਾ ਕਰ ਦਿਓ, ਬੜੀ ਮਿਹਰਬਾਨੀ ਹੈ ਔਰ ਬੜੀ ਸ਼ੁਕਰਗੁਜ਼ਾਰ ਹਾਂ ਜੀ ਸਾਰੇ ਪ੍ਰਬੰਧਕ ਵੀਰਾਂ ਦੇ। ਸੋ ਜਿਸ ਦੇ ਵਿੱਚ ਸਾਡੇ ਵੀਰ ਜੀ ਸਰਦਾਰ ਬਹਾਦਰ ਸਰਦਾਰ ਗੁਰਜੰਟ ਸਿੰਘ ਜੀ ਪ੍ਰਧਾਨ, ਗੋਰੂ ਪ੍ਰਧਾਨ ਜੀ, ਮਲਕੀਤ ਸਿੰਘ ਜੀ ਪਹਿਲਵਾਨ, ਪ੍ਰਧਾਨ ਜਗਜੀਤ ਸਿੰਘ ਜੀ ਔਲਖ, ਮਨਵੀਰ ਸਿੰਘ ਜੀ ਕੋਹਾਲੀ, ਹਰਸਿਮਰਨ ਸਿੰਘ ਜੀ, ਪਲਵਿੰਦਰ ਸਿੰਘ ਜੀ ਮਾਲ, ਜ਼ਿਲ੍ਹਾ ਪ੍ਰਧਾਨ ਮਾਟੂ ਚੀਮਾ ਜੀ, ਦਿਲਬਰ ਸ਼ੌਕਤ ਪ੍ਰਮੋਟਰ, ਰਾਜਾ ਮਹਾਵੀਰ ਸਰਪੰਚ। ਸੋ ਸਾਰੇ ਵੀਰਾਂ ਦਾ ਧੰਨਵਾਦ ਹੈ। ਗੋਪੀ ਕੱਕੜ, ਜੋਬਨ ਔਲਖ, ਅਰਸ਼ ਔਲਖ ਤੇ ਲਾਲੀ ਪ੍ਰਧਾਨ, ਇਹ ਸਾਰੇ ਵੀਰਾਂ ਦੇ ਉਦਮ ਸਦਕਾ ਤੁਹਾਡੇ ਰੂਬਰੂ ਹੋਏ ਆ। ਇੱਕ ਵਾਰ ਭਰ ਕੇ ਤਾੜੀਆਂ ਸਾਰੇ ਪ੍ਰਬੰਧਕ ਵੀਰਾਂ ਵਾਸਤੇ ਮਾਰ ਦਿਓ, ਸਾਰੀ ਗ੍ਰਾਮ ਪੰਚਾਇਤ ਜਿਨ੍ਹਾਂ ਨੇ ਐਡਾ ਵੱਡਾ ਇਕੱਠ ਦੇ ਲਈ ਇਹ ਸਾਰਾ ਪ੍ਰਬੰਧ ਕੀਤਾ ਹੈ। ਬਿੱਟੂ ਚੀਮਾ ਜੀ ਸਪੈਸ਼ਲ ਤੌਰ ਤੇ ਪਹੁੰਚੇ ਨੇ, ਸੋ ਉਹਨਾਂ ਦਾ ਵੀ ਧੰਨਵਾਦ ਹੈ ਜੀ। ਸੋ ਆਓ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਇੱਕ ਵਾਰ ਫਿਰ ਜੁੜੀਏ ਉਸ ਫਨਕਾਰ ਦੇ ਨਾਲ। ਸੋ ਇੱਕ ਇੱਕ ਗੀਤ ਤੁਹਾਡੀ ਝੋਲੀ ਦੇ ਵਿੱਚ ਪਾਉਣ ਦੇ ਲਈ। ਸੋ ਵੰਸ ਅਗੇਨ, ਸੋ ਮੇਰੀ ਮੁਰਾਦ ਬਾਈ Sippy gill ਜੀ।
ਚਲੋ ਥੋੜਾ ਜਿਹਾ ਜਿਵੇਂ ਜਿਵੇਂ ਹੁਣ ਤੁਹਾਡੀਆਂ ਸਿਫਾਰਸ਼ਾਂ ਨੇ ਗਾਵਾਂਗੇ ਆਪਾਂ ਉਵੇਂ ਹੀ। ਕਹਿੰਦਾ ਕਿੱਦਾਂ ਸੁਣਿਆ ਤੇਰੀ ਪ੍ਰੀਤੋ ਦਾ ਵਿਆਹ ਹੋ ਗਿਆ, ਉਹ ਵੀ ਗਾਊਂਗਾ ਜਿਹੜਾ ਤੂੰ ਕਿਹਾ ਗਾ ਕੇ ਜਾਊਂ, ਕੋਈ ਚੱਕਰ। ਕਹਿੰਦਾ ਸੁਣਿਆ ਤੇਰੀ ਪ੍ਰੀਤੋ ਦਾ ਵਿਆਹ ਹੋ ਗਿਆ, ਮਾਰ ਗਈ ਨਾ ਢੂਏ 'ਚ ਲੱਤ। ਕਹਿੰਦਾ ਠੰਡ ਰੱਖੋ ਜੱਟਾ, ਉਹ ਸਾਡੀ ਛਤਰੀ ਤੇ ਕਬੂਤਰੀ ਬਹਿੰਦੀ ਮਰਜ਼ੀ ਨਾਲ ਆ, ਪਰ ਉੱਡਦੀ ਹਮੇਸ਼ਾ
ਸਾਡੀ ਮਰਜ਼ੀ ਨਾਲ ਆ।
ਆ। ਜਿਹੜਾ ਛੋਟਾ ਜਿਹਾ, ਤੈਨੂੰ ਪਤਾ ਪੁੱਤ ਕਿਹੜੀ ਕਬੂਤਰੀ ਦੀ ਗੱਲ ਕਰ ਰਹੇ ਆ? ਐ ਥਾਪੀ ਤਾਂ ਬੜੀ ਟਿਕਾ ਕੇ ਮਾਰਤੀ। ਆ ਜਾ ਉੱਪਰ ਆ, ਆ ਜਾ ਤਾਂ ਸਹੀ, ਉਰੇ ਉੱਪਰ ਆ, ਇੱਥੇ ਆ ਜਾ, ਇੱਥੇ ਆ, ਇੱਥੇ ਜਿਹੜਾ ਸਪੀਕਰ ਦੇ ਆ ਗੁਲਾਬੀ ਸ਼ਰਟ ਵਾਲਾ, ਆ ਜਾ ਮੇਰਾ ਪੁੱਤ, ਆ ਜਾ, ਆ ਜਾ। ਅੱਛਾ ਕਬੂਤਰੀ, ਕਿਹੜੀ ਕਬੂਤਰੀ ਦੀ ਗੱਲ ਕਰ ਰਹੇ ਤੈਨੂੰ ਪਤਾ? ਪਤਾ ਹੋਣਾ ਤੈਨੂੰ ਕਿਹੜੀ ਕਬੂਤਰੀ?
ਮੇਰੀ ਨਾਲ ਦੀ।
ਹੁਣ ਤੁਸੀਂ ਆਪ ਹੀ ਦੇਖ ਲਓ ਵੀ ਬਣਨਾ ਕੀ ਆਉਣ ਵਾਲੇ ਸਮੇਂ 'ਚ ਹੈ। ਮੈਂ ਤਾਂ ਸੋਚਦਾ ਸੀ ਸਾਨੂੰ ਤਾਂ ਦਸਵੀਂ ਬਾਰ੍ਹਵੀਂ ਤੱਕ ਨਹੀਂ ਪਤਾ ਹੁੰਦਾ ਸੀ। ਮੈਂ ਤੁਹਾਨੂੰ ਹਾਸੇ ਵਾਲੀ ਗੱਲ ਸੁਣਾਉਣਾ, ਜਦੋਂ ਮੈਂ ਡੀਐਮ ਕਾਲਜ ਪੜ੍ਹਨ ਲੱਗਾ ਨਾ, ਉੱਥੇ ਕੋਈ ਕੁੜੀ ਹੁੰਦੀ ਸੀ ਇੱਕ, ਮੈਨੂੰ ਚੰਗੀ ਲੱਗਦੀ ਸੀ ਉਹ। ਤੇ ਬਾਈ ਯਕੀਨ ਮੰਨਿਓ, ਤਿੰਨ ਸਾਲ ਬਸ ਉਹਨੂੰ ਟੈਨਿਸ ਖੇਡਦੀ ਨੂੰ ਦੇਖ ਕੇ ਹੀ ਖੁਸ਼ ਹੋਈ ਗਏ। ਉਹ ਟੈਨਿਸ ਖੇਡਦੀਆਂ ਹੁੰਦੀਆਂ ਸੀ, ਸ਼ਹਿਰ ਦੀ ਕੁੜੀ ਸੀ ਤੇ ਅਸੀਂ ਬਸ ਉਹਨੂੰ ਦੇਖੀ ਜਾਂਦੇ ਸੀ ਬੈਠੇ ਵੀ ਹਾਂ ਬਈ ਕਿੰਨੀ ਸੋਹਣੀ ਹੈ। ਇਹਨੂੰ ਪਤੰਦਰ ਨੂੰ ਹੁਣੇ ਪਤਾ ਵੀ ਕਬੂਤਰੀ ਕਿਹੜੀ ਹੁੰਦੀ ਹੈ। ਇਹ ਕਿੰਨਾ ਦਾ ਇਹ? ਉਹ ਕਿਹਦਾ ਬੀ ਆ ਭਰਾਵਾ ਇਹ? ਇਹਨੂੰ ਸਾਂਭਦਾ ਵੇਲੇ ਨਾਲ ਨਹੀਂ, ਬਾਅਦ ਚ ਫੇਰ ਤੈਨੂੰ ਲਾਂਭਾ ਆਉਣਾ ਵੱਡਾ। ਕੀ ਨਾਂ ਤੇਰੇ ਬਾਪੂ ਦਾ? ਆਈਂ ਦੱਸ ਦੇ, ਮੈਂ ਬੋਲ ਦਿੰਦਾ।
ਤੋਦਾ।
ਹੁਣ ਕਸੂਰ ਤਾਂ ਨਹੀਂ ਕਹਿ ਸਕਦੇ ਯਾਰ,
ਇਹ ਵੀ ਉੜਿਆ ਫਿਰਦਾ
ਹੈ। ਠੀਕ ਹੈ, ਜੈ ਜਾ, ਤੂੰ ਸਹੀ ਟਰੈਕ ਤੇ ਆ। ਆ ਜਾ ਬਈ ਕਬੂਤਰੀ, ਭੰਗੜਾ ਸਰਦਾਰ ਖੁੱਲ ਕੇ ਨਜ਼ਾਰੇ ਲੈ। ਆਹਾ ਆਹਾ, ਆਓ ਸਿਰੇ ਦੇ ਸ਼ਿਕਾਰ ਕੀਤੇ, ਸਿਰੇ ਦੇ ਸ਼ਿਕਾਰ ਕੀਤੇ, ਦਿਲ ਮੰਗੇ ਜਾਨ ਦਿੱਤੀ, ਸੋਚ ਕੇ ਨਹੀਂ ਪਿਆਰ ਕੀਤੇ। ਤੂੰ ਤਾਂ ਸੱਥਰ ਹੰਡਾਇਆ ਮਿੱਤਰਾਂ ਦੇ ਚੰਮ ਦਾ, ਬੈਠ ਕੇ ਜੇ ਛੱਤਰੀ ਤੋਂ ਉੱਡ ਗਈ ਕਬੂਤਰੀ, ਦੱਸ ਤੂੰ ਸ਼ਿਕਾਰੀ ਜੱਟਾਂ ਕਿਹੜੇ ਕੰਮ ਦਾ।
ਬੈਠ ਕੇ ਜੇ ਛੱਤਰੀ ਤੋਂ ਉੱਡ ਗਈ ਕਬੂਤਰੀ, ਦੱਸ ਤੂੰ ਸ਼ਿਕਾਰੀ ਜੱਟਾਂ ਕਿਹੜੇ ਕੰਮ ਦਾ।
ਬੈਠ ਕੇ ਜੇ ਛੱਤਰੀ ਤੋਂ ਉੱਡ ਗਈ ਕਬੂਤਰੀ,
ਦੱਸ ਤੂੰ ਸ਼ਿਕਾਰੀ ਜੱਟਾਂ ਕਿਹੜੇ ਕੰਮ ਦਾ।
ਕੈਸੀ ਦੇਵਤੇ ਪੈਗੰਬਰਾਂ ਨੇ ਮੂਰਤ ਤਰਾਸ਼ੀ, ਤੇਰਾ ਕਾਤਲ ਸ਼ਬਾਬ ਤੂੰ ਕੱਟਦਾ ਚੁਰਾਸੀ। ਕੈਸੀ ਦੇਵਤੇ ਪੈਗੰਬਰਾਂ ਨੇ ਤੇਰਾ ਕਾਤਲ ਸ਼ਬਾਬ, ਬੜੇ ਕੀਮਤੀ ਵਰੇ ਸੀ।
ਰਾਤੀ ਸੌਣ ਨਹੀਂ ਦਿੰਦੇ ਤੇਰੇ ਨੈਣ ਹਥਿਆਰੇ। ਖੂਨ ਖਾਂਦਾ ਏ ਉਹ ਬਾਲੇ ਸੌਖਾ ਨਹੀਂ ਉਹ ਥੰਮਦਾ, ਬੈਠ ਕੇ ਜੇ ਛੱਤਰੀ ਤੋਂ ਉੱਡ ਗਈ ਕਬੂਤਰੀ, ਦੱਸ ਤੂੰ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ। ਬੈਠ ਕੇ ਜੇ ਛੱਤਰੀ ਤੋਂ ਉੱਡ ਗਈ ਕਬੂਤਰੀ, ਦੱਸ ਤੂੰ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ। ਬੈਠ ਕੇ ਜੇ ਛੱਤਰੀ ਤੋਂ ਉੱਡ ਗਈ ਕਬੂਤਰੀ, ਦੱਸ ਤੂੰ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ। ਤੂੰ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ। ਰੰਗ ਮਿਲ ਗਈ ਤੇ ਸੂਟ ਕਾਲਾ ਲੱਗਦਾ ਪਿਆਰਾ, ਤੇਰੇ ਇਸ਼ਕ ਚ ਹੜਿਆਂ ਨੂੰ ਸਾਨੂੰ ਮਿਲੇ ਨਾ ਕਿਨਾਰਾ। ਸਾਡਾ ਜਿਹੜੇ ਤੇਰੇ ਸਿਰ ਵਾਰੋਂ ਰਾਤੀ ਸੌਣ ਨਹੀਂ ਦਿੰਦੇ ਤੇਰੇ ਨੈਣ ਹਥਿਆਰੇ। ਮੋੜੀ ਕੇ ਨੀ ਭੱਜ ਚੜਦੀ ਸੀ ਕੋਠੇ ਸੁਣ ਯਾਰ ਖੰਗਦਾ। ਇਹ ਜਿਹੜੇ ਖੰਗੂਰੇ ਆ ਇਹ ਪੁਰਾਣੇ ਸਮੇਂ ਦੇ ਸੀਗੇ ਸਾਡੇ ਬਜ਼ੁਰਗਾਂ ਵੇਲੇ ਆ। ਹੁਣ ਜ਼ਮਾਨਾ ਬਦਲ ਗਿਆ। ਪਹਿਲਾਂ ਤਾਂ ਜੇ ਕੋਈ ਬੰਦਾ ਖੰਗੂਰਾ ਮਾਰ ਦਿੰਦਾ ਸੀ ਤੇ ਅਗਲਾ ਢਾਹ ਲੈਂਦਾ ਸੀ ਫੜ ਕੇ ਵੀ ਤੂੰ ਖੰਗੂਰਾ ਮਾਰਿਆ ਕਿਵੇਂ। ਹਾਂਜੀ ਹਾਂਜੀ ਹਾਂ ਭੈਣ ਮੇਰੀਏ ਦੱਸੋ,
ਹੈਪੀ ਬਾਜੀ, ਮੇਨ ਮਾਈਕ ਦੀ ਆਵਾਜ਼ ਉਹ ਖੋਲਿਓ ਥੋੜੀ ਜਿਹੀ, ਪਿੱਛੇ ਸੁਣਦੀ ਨਹੀਂ ਪਈ।
ਬੋਲੋ। ਹਾਂਜੀ, ਸੂਹੇ ਬੁੱਲਾਂ ਵਾਲੀਏ ਮੈਂ ਗਾ ਕੇ ਜਾਊਂਗਾ, ਗਾ ਕੇ ਜਾਊਂਗਾ। ਹਾਂ ਹਾਂ ਬਾਅਦ ਚ ਖਾਊਂਗਾ। ਕੀ ਖਾ ਕੇ ਆਇਆ ਘਰੋਂ ਆਏ ਦੱਸ ਪਹਿਲਾਂ, ਖਾਧਾ ਕੀ ਹੈ? ਐ ਦੇਖੋ ਪੰਜਾਬੀਆਂ ਦੇ ਹਰੇਕ ਚੀਜ਼ ਦੇ ਸਾਈਨ ਆ। ਤੁਹਾਨੂੰ ਲੱਗ ਗਿਆ ਪਤਾ ਹੋਣਾ ਵੀ ਕੀ ਖਾਧਾ ਹੋਣਾ ਹੈ। ਇਹਦੀ ਖਪਤ ਪੰਜਾਬ 'ਚ ਇੰਨੀ ਕੁ ਵੱਧ ਚੁੱਕੀ ਅੱਜ ਦੇ ਸਮੇਂ ਦੇ ਵਿੱਚ ਕਿ ਤੁਸੀਂ ਜ਼ੋਰ ਲਾ ਲਓ ਤੁਹਾਨੂੰ ਚੰਗੀ ਮਿਲਦੀ ਹੋਈ ਨਹੀਂ। ਆ ਜਿਹੜੇ ਖਾਂਦੇ ਆ ਪੁੱਛ ਲਓ ਉਹਨਾਂ ਨੂੰ ਹਾਲ ਕੀ ਹੋਇਆ ਪਿਆ ਉਹਨਾਂ ਦਾ। ਹੁਣ ਗੋਲੀਆਂ ਵਾਲੀ ਆਉਣ ਲੱਗ ਗਈ ਆ, ਹਿਸਾਬ ਨਾਲ ਖਾਈ ਮੇਰਾ ਭਰਾ। ਕੈਨੇਡਾ ਅਮਰੀਕਾ ਬੜੇ ਨੁਕਸਾਨ ਹੋ ਰਹੇ ਨੇ ਕਿਉਂਕਿ ਇਹ ਸਹੀ ਤਾਂ ਮਿਲਦੀ ਨਹੀਂ ਹੁਣ, ਸਰਕਾਰ ਵੱਲੋਂ ਪਾਬੰਦੀ ਆ। ਨੀ ਭੱਜ ਚੜਦੀ ਸੀ ਕੋਠੇ ਸੁਣ ਯਾਰ ਖੰਗਦਾ। ਹਜੇ ਦੋ ਚਾਰ ਗਾਣਿਆਂ ਨਾਲ ਤਾਂ ਗਲਾ ਗਰਮ ਹੁੰਦਾ, ਤੁਸੀਂ ਸਵਾਦ ਲੈਣ ਵਾਲੇ ਬਣਿਓ, ਜਾਵਾਂਗੇ ਤੁਹਾਡੀ ਮਰਜ਼ੀ ਨਾਲ। ਓਏ ਬੈਠ ਕੇ ਜੇ ਛੱਤਰੀ ਤੋਂ ਉੱਡ ਗਈ ਕਬੂਤਰੀ, ਦੱਸ ਤੂੰ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ।
ਬੈਠ ਕੇ ਜੇ ਛੱਤਰੀ ਤੋਂ ਉੱਡ ਗਈ ਕਬੂਤਰੀ, ਦੱਸ ਤੂੰ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ।
ਬੈਠ ਕੇ ਜੇ ਛੱਤਰੀ ਤੋਂ ਉੱਡ ਗਈ ਕਬੂਤਰੀ, ਦੱਸ ਤੂੰ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ।
ਫੁੱਲੀ ਕਿੱਕਰਾਂ ਦੀ ਛਾਂ ਨੂੰ ਹੋਇਆ ਮਹਿਲ ਪਿਆਰਾ, ਕਾਹਦਾ ਤਖਤਾਂ ਨੇ ਦੇਣਾ ਸਾਡੀ ਮੋਟਰ ਦਾ ਨਜ਼ਾਰਾ। ਫੁੱਲੀ ਕਿੱਕਰਾਂ ਦੀ ਛਾਂ ਨੂੰ ਹੋਇਆ ਮਹਿਲ ਪਿਆਰਾ, ਕਾਹਦਾ ਤਖਤਾਂ ਨੇ ਦੇਣਾ, ਜਿਹੜਾ ਜੰਮਿਆ ਏ ਮਾਂ ਨੂੰ, ਜਿਹੜਾ ਖੋ ਕੇ ਤੈਨੂੰ ਲੈ ਜੂ ਕਾਹਨੂੰ ਸੁੱਟੇ ਹਥਿਆਰ ਸਿੱਪੀ ਚੱਕਣੇ। ਤੇਰੇ ਬਿਨਾਂ ਨਾ ਭਰੋਸਾ ਬਿੱਲੋ ਸਾਡੇ ਦਮ ਦਾ, ਬੈਠ ਕੇ ਜੇ ਛੱਤਰੀ ਤੋਂ ਉੱਡ ਗਈ ਕਬੂਤਰੀ, ਦੱਸ ਤੂੰ ਸ਼ਿਕਾਰੀ ਜੱਟਾਂ ਕਿਹੜੇ ਕੰਮ ਦਾ।
ਬੈਠ ਕੇ ਜੇ ਛੱਤਰੀ ਤੋਂ ਉੱਡ ਗਈ ਕਬੂਤਰੀ, ਦੱਸ ਤੂੰ ਸ਼ਿਕਾਰੀ ਜੱਟਾਂ ਕਿਹੜੇ ਕੰਮ ਦਾ। ਬੈਠ ਕੇ ਜੇ ਛੱਤਰੀ ਤੋਂ ਉੱਡ ਗਈ ਕਬੂਤਰੀ, ਦੱਸ ਤੂੰ ਸ਼ਿਕਾਰੀ ਜੱਟਾਂ
ਕਿਹੜੇ ਕੰਮ ਦਾ।
ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਹਾਂ ਨੈਕਸਟ ਵੀਡੀਓ ਤੁਹਾਡੇ ਲਈ ਇੱਕ ਹੋਰ ਨਵਾਂ ਲਾਈਵ ਸ਼ੋਅ, ਨਵਾਂ Song ਲੈ ਕੇ। ਤਦ ਤੱਕ ਲਈ ਜੁੜੇ ਰਹੋ ਸਾਡੇ ਨਾਲ। ਸਤਿ ਸ਼੍ਰੀ ਅਕਾਲ।